ਉਹਨਾਂ ਨੂੰ ਦੂਰ ਕਰਦਾ ਇਹ ਸਮਾਗਮ ਹੈ। ਇਸੇ ਕਰਕੇ ਸੰਤ ਜਨਾਂ ਨੂੰ ਆਪਾਂ ਬੇਨਤੀ ਕੀਤੀ, ਮਹਾਰਾਜ ਜੀ ਇੱਥੇ ਪਧਾਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਸਰਵਣ ਕਰੀਏ ਸ਼੍ਰੀਮਾਨ ਵਰਿੰਦਰ ਦਾਸ ਜੀ ਆਪ ਜੀ ਕੀਰਤਨ ਤੇ ਪ੍ਰਵਚਨਾਂ ਨਾਲ ਨਿਹਾਲ ਕਰਕੇ ਸੇਵਾਦਾਰ ਸ਼੍ਰੀਮਾਨ ਵਰਿੰਦਰ ਦਾਸ ਜੀ।
ਸਤਨਾਮ ਡੰਡਵਤ ਕੋਟ ਕੋਟ ਪ੍ਰਣਾਮ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਆਦਰਨੀय ਵਿੱਚ ਔਰ ਸਮਰਪਿਤ ਬ੍ਰਹਮਲੀਨ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਜੀ ਦੇ ਬਰਸੀ ਸਮਾਗਮ ਅਤੇ ਕੌਮ ਦੇ ਅਮਰ ਸ਼ਹੀਦ ਸਵਾਮੀ ਰਾਮਾਨੰਦ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਦਾ ਇਹ 13ਵਾਂ ਮਹਾਨ ਸੰਤ ਸੰਮੇਲਨ, ਜਿਸ ਵਿੱਚ ਅਸੀਂ ਆਪਣੀਆਂ ਹਾਜ਼ਰੀਆਂ ਲਗਾ ਰਹੇ ਹਾਂ, ਜਿਸ ਵਿੱਚ ਸਵੇਰ ਤੋਂ ਅਸੀਂ ਦੀ ਪਰਉਪਕਾਰੀ ਧੰਨ ਧੰਨ ਸਤਿਗੁਰੂ ਸਫਲਦਾਸ ਜੀ ਮਹਾਰਾਜ, ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਗੁਰਦੇਵ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਔਰ ਕੌਮ ਦੇ ਅਮਰ ਸ਼ਹੀਦ ਸਵਾਮੀ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਸਾਰਾ ਜੀਵਨ ਗੁਰੂ ਰਵਿਦਾਸ ਜੀ ਮਹਾਰਾਜ ਦੇ ਕਹੇ ਹੋਏ ਉਪਦੇਸ਼ਾਂ ਦੇ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਕੀਰਤਨਮਈ ਬਾਣੀ ਦੇ ਮਾਧਿਅਮ ਦੇ ਨਾਲ ਇਹੀ ਸੰਦੇਸ਼ ਦਿੰਦੇ ਨੇ ਕਿ ਪ੍ਰਮਾਤਮਾ ਦਾ ਨਾਮ ਜਪੋ, ਹਰ ਕੇ ਨਾਮ ਬਿਨਾ ਝੂਠਾ ਸਗਲ ਪਸਾਰੇ। ਪ੍ਰਮਾਤਮਾ ਦੇ ਨਾਮ ਤੋਂ ਬਿਨਾ ਸਾਰੀ ਦੁਨੀਆ ਦੇ ਪਸਾਰੇ ਝੂਠ। ਸੰਤ ਸਮਾਗਮ ਕਰਵਾਇਆ, ਸਤਿਗੁਰਾਂ ਨੂੰ ਆਪਣੇ ਪਿੰਡ ਵਿੱਚ ਬੁਲਾਇਆ। ਸੰਤ ਮਹਾਂਪੁਰਸ਼ ਹੋਰ ਵੀ ਜਿੰਨੇ ਵੀ ਬਿਰਾਜਮਾਨ ਨੇ ਮੰਚ ਤੇ, ਸਤਿਗੁਰੂ ਦੇਵ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਨਾਲ ਸਭ ਦੇ ਚਰਨਾਂ ਵਿੱਚ ਕੋਟਨ ਕੋਟ ਵਾਰ ਡੰਡਵਤ ਪ੍ਰਣਾਮ। ਆਓ ਗੁਰੂ ਪ੍ਰੇਮਿਓ, ਇਹ ਬਹੁਤ ਵਧੀਆ ਸਮਾਂ, ਇਹ ਬਹੁਤ ਵਧੀਆ ਹੋਏ ਕਰਮ ਆ। ਸਾਡੇ ਤਨ ਦੇ ਉੱਤੇ ਮੈਲ ਲੱਗੀ ਹੋਈ ਆ, ਇਹ ਉਤਰੀ ਕਿ ਨਹੀਂ ਉਤਰੀ ਮਨ ਦੇ ਵਿੱਚ ਜਦ ਤੱਕ ਭਾਵ ਨਹੀਂ ਮਿਲੇਗਾ, ਪ੍ਰੇਮ ਨਹੀਂ ਆਏਗਾ, ਤੇ ਸਾਖੀ ਦਾ ਵਾਰ ਵੀ ਨਹੀਂ ਮਿਲ ਸਕਦਾ, ਕਦੇ ਮਿਲਦਾ ਹੈ ਜਦੋਂ ਅਸੀਂ ਸੰਤਾਂ ਦੀ ਸੰਗਤ ਦੇ ਵਿੱਚ ਜਾਂਦੇ ਹਾਂ, ਸੰਤਾਂ ਦੀ ਸੰਗਤ ਵਿੱਚ ਬੈਠ ਕੇ ਕੁਝ ਸੁਣਦੇ ਹਾਂ, ਸੰਤਾਂ ਦੇ ਪ੍ਰਵਚਨ ਸੁਣਦੇ ਹਾਂ, ਸੰਤਾਂ ਦੇ ਕੋਲੋਂ ਪਰਮਾਤਮਾ ਦੇ ਕਥਾ ਸੁਣਦੇ ਹਾਂ। ਇਹ ਗੱਲ ਕਹਿਣੀ ਕਿਉਂ? ਰਾਤ ਦੇ ਟਾਈਮ ਤੇ ਹੋਣਾ ਤੇ ਬਹੁਤ ਬਜ਼ੁਰਗ ਕੋਲ ਜਦੋਂ ਮਾਤਾਵਾਂ ਜਿਨ੍ਹਾਂ ਦੀ ਉਮਰ 90-90 ਸਾਲ, 100-100 ਸਾਲ ਹੋਣੀ ਹੈ, ਉਹ ਮਾਈਆਂ ਨੇ ਸੁਣਾਉਣਾ ਕਿ ਗੁਰੂ ਸਵਾਮੀ ਸਰਵਨਦਾਸ ਜੀ ਕਿਹਾ ਕਰਦੇ ਸਨ ਕਿ ਜੋ ਅਸੀਂ ਸਤਸੰਗ ਦੇ ਵਿੱਚ ਸੁਣਿਆ, ਜੋ ਸਤਸੰਗ ਦੇ ਵਿੱਚ ਸੰਤਾਂ ਨੇ ਸੁਣਾਇਆ, ਜਾਂ ਕਥਾਵਾਚਕ ਨੇ ਸੁਣਾਇਆ ਜਾਂ ਕੀਰਤਨੀਆਂ ਨੇ ਸੁਣਾਇਆ, ਜੇ ਉਹ ਬੈਠ ਕੇ ਅਸੀਂ 10 ਬੰਦੇ ਬੈਠ ਕੇ ਵੀ ਮਾਤਾਵਾਂ ਭੈਣਾਂ ਵੀਰ ਭਾਈ ਬੈਠ ਕੇ ਸੁਣਾਵਾਂਗੇ, ਕੋਈ ਵੀ ਇੱਕ ਦੂਜੇ ਨੂੰ ਸੁਣਾਂਗੇ ਤੇ ਕਹਿੰਦੇ ਉਹ ਵੀ ਬੈਕੁੰਠ। ਕਹਿੰਦੇ ਇਹ ਗੱਲ ਕਹਿਣੀ ਕਿਉਂਕਿ ਬੈਕੁੰਠ ਨਹੀਂ। ਅੱਜ ਬੈਕੁੰਠ ਧਾਮ ਇਹ ਬਣਿਆ ਹੋਇਆ ਜੌਲਾਂ ਦਾ ਪਿੰਡ ਨਗਰ, ਜਿੱਥੇ ਤੇ ਮਹਾਨ ਸਤਿਗੁਰੂ ਨਿਰੰਜਨ ਨਾਥ ਜੀ ਮਹਾਰਾਜ ਜਿਨ੍ਹਾਂ ਨੇ ਸਵਾਸ ਸਵਾਸ ਪਰਮਾਤਮਾ ਦੇ ਨਾਮ ਦੇ ਵਿੱਚ ਲਗਾਇਆ ਹੋਇਆ, ਆਪ ਜਪੈ ਅਵਰਾ ਨਾਮ ਜਪਾਵੈ। ਖੁਦ ਵੀ ਜਪਦੇ ਨੇ ਔਰ ਸੰਗਤਾਂ ਨੂੰ ਵੀ ਕਹਿੰਦੇ ਨੇ ਨਾਮ ਜਪੋ ਪਰਮਾਤਮਾ ਦਾ, ਚੰਗੇ ਕਰਮ ਕਰਿਆ ਕਰੋ ਜਿਹਦੇ ਨਾਲ ਸਾਡਾ ਜੀਵਨ ਬਦਲੇਗਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਸਮੁੱਚੀ ਮਾਨਵਤਾ ਨੂੰ ਸੱਚ ਦਾ ਉਪਦੇਸ਼ ਕਰਵਾਇਆ, ਸੱਚ ਦੇ ਮਾਰਗ ਤੇ ਚੱਲਣ ਦਾ, ਪ੍ਰਭੂ ਭਗਤੀ ਦਾ ਸੰਦੇਸ਼, ਨਾਮ ਜਪਣ ਦਾ ਸੰਦੇਸ਼, ਆਪਣੇ ਬੱਚਿਆਂ ਨੂੰ ਪੜਾਉਣ ਦਾ ਸੰਦੇਸ਼, ਨਸ਼ਿਆਂ ਤੋਂ ਦੂਰ ਰਹਿਣ ਦਾ ਸੰਦੇਸ਼ ਗੁਰੂ ਰਵਿਦਾਸ ਜੀ ਮਹਾਰਾਜ ਨੇ ਦਿੱਤਾ। ਏਕ ਬੂੰਦ ਸੋ ਬੁਝ ਗਈ ਜਨਮ ਜਨਮ ਕੀ ਪਾਇਆਸ, ਜਨਮ ਮਰਨ ਬੰਧਨ ਟੁੱਟਈ ਪੈ ਰਵਿਦਾਸ ਦਾ। ਬਾਵਲ ਮਹਾਰਾਜੇ ਰਾਣੇ ਗੁਰੂ ਜੀ ਦੇ ਚਰਨਾਂ ਵਿੱਚ ਆਏ, ਜਿਨ੍ਹਾਂ ਨੂੰ ਉਹਨਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਨੇ ਆਪਣੇ ਸ੍ਰੀ ਚਰਨਾਂ ਦੇ ਵਿੱਚੋਂ ਪ੍ਰਮਾਤਮਾ ਦੇ ਨਾਮ ਦੀਆਂ ਉਹ ਬੂੰਦਾਂ ਅੰਮ੍ਰਿਤ ਪਿਲਾਇਆ। ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਬੰਧਨ ਖਤਮ ਹੋ ਗਏ, ਖਲਾਸ ਹੋ ਗਏ। ਸਤਿਗੁਰੂ ਜੀ ਕਹਿੰਦੇ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਵੀ ਹਮਾਰਾ। ਕਹਿੰਦੇ ਉਹੀ ਮੇਰੇ ਸ਼ਹਿਰ ਦਾ ਵਸਨੀਕ, ਮੇਰਾ ਮਿੱਤਰ ਆ, ਮੇਰਾ ਸਕਾ ਆ, ਜੋ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਆਪ ਨੂੰ ਜੀਂਦੇ ਜੀ ਖਤਮ ਕਰਕੇ ਆ ਗਿਆ, ਉਹੀ ਮੇਰੇ ਸ਼ਹਿਰ ਦਾ ਵਸਨੀਕ। ਇਸ ਕਰਕੇ ਅੱਜ ਅਸੀਂ ਪ੍ਰੋਮ ਦੇ ਵਸੀ ਸਵਾਮੀ ਰਾਮਾਨੰਦ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਔਰ ਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਜੀ ਦੀ, ਗੁਰੂ ਰਵਿਦਾਸ ਜੀ ਮਹਾਰਾਜ ਦੀ ਫਿਲਾਸਫੀ ਸੀ, ਗੁਰੂ ਰਵਿਦਾਸ ਜੀ ਮਹਾਰਾਜ ਦੇ ਉਪਦੇਸ਼ ਸੀ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਵਾਸਤੇ ਇਹਨਾਂ ਸੇਵਾਦਾਰਾਂ ਨੂੰ ਤਿਆਰ ਕੀਤਾ ਕਿ ਤੁਸੀਂ ਆਪਣੇ ਨਗਰਾਂ ਦੇ ਵਿੱਚ, ਆਪਣੇ ਕਸਬਿਆਂ ਦੇ ਵਿੱਚ, ਆਪਣੇ ਬਲਾਕ ਦੇ ਵਿੱਚ, ਆਪਣੀਆਂ ਤਹਿਸੀਲ ਦੇ ਵਿੱਚ, ਤਹਿਸੀਲ ਲੈਵਲ ਤੇ ਵੱਡੇ ਵੱਡੇ ਸੰਤ ਸੰਮੇਲਨ ਕਰਵਾਓ, ਜਿਸ ਦੇ ਨਾਲ ਗੁਰੂ ਰਵਿਦਾਸ ਜੀ ਮਹਾਰਾਜ ਦੀ ਵਿਚਾਰਧਾਰਾ ਜਨ ਜਨ ਤੱਕ ਪਹੁੰਚਾਈ ਜਾ ਸਕੇ ਔਰ ਸੰਗਤਾਂ ਨੂੰ ਜੋੜਿਆ ਜਾ ਸਕੇ, ਸੰਗਤਾਂ ਨੂੰ ਦੱਸਿਆ ਜਾ ਸਕੇ ਕਿ ਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਜੀਵਨ ਵਾਸਤੇ, ਸਾਡੇ ਜੀਵਨ ਕਲਿਆਣ ਵਾਸਤੇ, ਸਾਡੇ ਵਾਸਤੇ ਕਿਤਨੇ ਅਨਮੋਲ ਬਚਨ ਛੱਡ ਗਏ। ਅੱਜ ਵੀ ਉਹ ਸਾਡੇ ਜੀਵਨ ਦਾ ਕਲਿਆਣ ਕਰ ਰਹੇ ਨੇ। ਜਿਹੜੇ ਪੜ੍ਹਦੇ ਨੇ, ਸੁਣਦੇ ਨੇ, ਸੁਣਾਉਂਦੇ ਨੇ, ਉਹਨਾਂ ਦੇ ਜੀਵਨ ਦਾ ਕਲਿਆਣ ਹੁੰਦਾ। ਇਹੀ ਮਨੋਰਥ, ਇਹੀ ਮਾਧਿਅਮ ਦੇ ਨਾਲ ਡੇਰਾ ਸੰਤ ਸਰਵਨ ਦਾਸ ਜੀ ਸਤਿਗੁਰ ਬੱਲਾਂ ਦੇ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਆ ਸਾਰੀਆਂ ਸੰਗਤਾਂ ਨੂੰ ਇਹੀ ਸੰਦੇਸ਼ ਦੇ ਰਹੇ ਨੇ ਕਿ ਗੁਰੂ ਮਹਾਰਾਜ ਦੀ ਪਿੱਤਰ ਦੀ ਬਾਣੀ ਦੇ ਨਾਲ ਜੁੜੋ, ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੋ। ਅੱਜ ਅਸੀਂ ਆਏ ਆ, ਆਓ ਕੌਮ ਦੇ ਮੁਖੀ ਸਵਾਮੀ ਰਾਮਾਨੰਦ ਜੀ ਮਹਾਰਾਜ ਨਾਲ ਉਹਨੂੰ ਇਕੱਤਰ ਕੀਤਾ ਡੇਰਾ ਸਤਿਗੁਰ ਬੱਲਾਂ ਵਿਖੇ ਔਰ ਅੰਮ੍ਰਿਤ ਬਾਣੀ ਗ੍ਰੰਥ 2004 ਦੇ ਵਿੱਚ ਤਿਆਰ ਕਰ ਦਿੱਤਾ ਔਰ 30 ਜਨਵਰੀ 2010 ਦੇ ਵਿੱਚ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਨੇ ਸਾਰੀਆਂ ਸੰਗਤਾਂ ਨੂੰ ਮਹਾਰਾਜ ਜੀ ਨੇ ਗਾਉਣੇ ਸ਼ੁਰੂ ਕੀਤੇ। ਪੀਆ ਰਾਮ ਰਸ ਪਿਆਰੇ, ਆਜ ਦਿਵਸ ਲੇਹੂ ਬਲਿਹਾਰਾ, ਮੇਰੇ ਗਏ ਆਇਆ ਰਾਜਾ ਰਾਮ ਸੱਚਾ ਪਿਆਰਾ, ਦਰਸ਼ਨ ਦੀਜੈ ਰਾਮ ਦਰਸ਼ਨ ਦੀਜੈ। ਮੀਰਾ ਜੀ ਦੇ ਸ਼ਬਦ, ਗੁਰੂ ਮਿਲਿਆ ਰਵਿਦਾਸ ਜੀ ਦੀਨੀ ਗਿਆਨ ਕੀ। ਮਹਾਨ ਮਹਾਂਪੁਰਸ਼ਾਂ ਦੀ ਤੁਸੀਂ ਗੱਲ ਮੰਨੀ, ਤਾਈਓ ਅੱਜ ਤੁਸੀਂ ਇਸ ਤਰ੍ਹਾਂ ਬੈਠੇ ਹੋ, ਐਡੇ ਵੱਡੇ ਵੱਡੇ ਸਮਾਗਮ ਕਰਵਾ ਰਹੇ ਹੋ ਆਪਣੇ ਸਤਿਗੁਰਾਂ ਦੇ ਚਾਰ ਦੇ ਦਾਸ ਜੀ ਮਹਾਰਾਜ ਦੀ ਪਿੱਤਰਮਈ ਬਾਣੀ ਦੇ ਨਾਲ ਆਪਾਂ ਵੀ ਸਾਰੇ ਇਹ ਸਤਿਗੁਰਾਂ ਦਾ ਸ਼ਬਦ ਪੜ੍ਹੀਏ। ਉਹ ਰਸ ਪਾਨ ਮਹਾਰਾਜ ਜੀ ਰਾਮਾਨੰਦ ਜੀ ਕਹਿੰਦੇ ਜੇ ਰਸਨਾ ਦੇ ਨਾਲ ਕਰਨੇ ਨੂੰ ਮਿਲ ਜਾਵੇ ਤੇ ਵਧੀਆ ਆ। ਨਹੀਂ ਤਾਂ ਮਹਾਰਾਜ ਗਾਉਂਦੇ ਹੁੰਦੇ ਸੀ, ਜੇ ਤੂੰ ਨਾਮ ਨਾ ਜਪੇਗੀ ਜੀਭਾ ਮੇਰੀਏ ਤਿਲ ਤਿਲ ਕੱਟੀ ਜਾਵੇਗੀ। ਜੇ ਅਸੀਂ ਜੀਭ ਦੇ ਨਾਲ ਚਿਤ ਸਿਮਰਨ ਕਰੋ, ਨੈਣ ਬਲੋਕਣੋ, ਸਰਵਣ ਬਾਣੀ ਸੋ ਜਸ ਕੂ ਰਾਖੋ, ਮਨ ਤੋਂ ਮਨ ਕਰੋ, ਚਰਨ ਦੇ ਤਰੋ, ਰਸਨ ਅੰਮ੍ਰਿਤ ਰਾਮ ਰਾਮ ਪਾਖੋ, ਮੇਰੀ ਪ੍ਰੀਤ ਗੋਬਿੰਦ ਸਿਉ ਜਿਤ ਕਟੈ, ਮੈਂ ਤੋਂ ਮੋਲ ਮਹਿੰਗੀ ਨਹੀਂ ਵਿਸਰ। ਬੜੇ ਮਹਿੰਗੇ ਮੁੱਲ ਇਹ ਜਿਹੜੀ ਪਰਮਾਤਮਾ ਦੇ ਨਾਲ ਪ੍ਰੀਤ। ਇਸ ਕਰਕੇ ਚਿੱਤ ਦੇ ਨਾਲ ਸਿਮਰਨ, ਮਨ ਦੇ ਨਾਲ, ਅੱਖਾਂ ਦੇ ਨਾਲ ਪਰਮਾਤਮਾ ਦੇ ਦਰਸ਼ਨ, ਕੰਨਾਂ ਦੇ ਨਾਲ ਪਰਮਾਤਮਾ ਦਾ ਨਾਮ ਸੁਣਨਾ ਚਾਹੀਦਾ, ਰਸਨਾ ਦੇ ਨਾਲ, ਜੀਭਾਂ ਦੇ ਨਾਲ ਉਹ ਪਰਮਾਤਮਾ ਦੇ ਗੀਤਾਂ ਨੂੰ ਗਾਉਣਾ ਚਾਹੀਦਾ, ਨਾਮ ਜਪਣਾ ਚਾਹੀਦਾ। ਆਓ ਜੋ ਮਹਾਰਾਜ ਰਾਮਾਨੰਦ ਜੀ ਗਾਉਂਦੇ ਗਏ, ਗੁਰੂ ਦਾਸ ਜੀ ਮਹਾਰਾਜ ਦੀ ਪਿੱਤਰ ਬਾਣੀ। ਪੀਆ ਪੀਆ ਰਾਮ ਰਸ ਪੀਆ ਰੇ, ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ, ਰਾਮ ਰਸ ਪੀਆ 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 ਰਾਮ ਰਸ ਪੀਆ ਰੇ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰੇ
ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ, ਪੀਆ ਰਾਮ ਰਸ ਪੀਆ
ਰੇ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ, ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ।
ਪਰ ਪਰ ਦੇਵੈ ਸੁਰਤ ਲਾਲੀ,
ਪਰ ਪਰ ਦੇਵੈ ਸੁਰਤ ਲਾਲੀ,
ਪਰ ਪਰ ਦੇ
ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਵਤ ਪੀ
ਰਸ ਪੀਆ।
ਸਾਰੇ ਘਰ ਬਿਸਰ ਗਇਓ ਰਵਿਦਾਸ,
ਘਰ ਬਿਸਰ ਗਇਓ ਰਵਿਦਾਸ,
ਸਾਰੇ ਘਰ ਬਿਸਰ ਗਇਓ ਰਵਿਦਾਸ,
ਸਾਰੇ ਘਰ ਬਿਸਰ ਗਇਓ ਰਵਿਦਾਸ।
ਬਾਤੇ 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 ਵਾਰੀਏ, ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰਾਮ ਰਸ ਪੀਆ,
ਪੀਆ ਰਾਮ ਰਸ ਪੀਆ ਰੇ ਰਾਮ ਰਸ ਪੀਆ।
ਪਲ ਪਲ ਪ੍ਰੇਮ ਪਿਆਲਾ ਚਾਲੇ,
ਪਲ ਪਲ ਪ੍ਰੇਮ ਪਿਆਲਾ ਚਾਲੇ,
ਪਲ ਪਲ ਪ੍ਰੇਮ
ਪੀਆ ਰੇ ਰਾਮ ਰਸ ਪੀਆ।
ਕੋਈ ਰਸ ਆ ਰਿਹਾ ਤਾਂ ਹੀ ਹੋਵੇ। ਆ ਸਦੀਆਂ ਤੋਂ ਬਾਅਦ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾਂ ਦੇ ਮਹਾਨ ਦੀਰਘਦਰਸ਼ੀ ਉਹਨਾਂ ਸਨਮਾਨਾਂ ਹੈ। ਤੇ ਆਓ, ਉਹਨਾਂ ਨੇ ਬਹੁਤ ਸੁੰਦਰ ਲਾਈਨਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਗਟਾਏ। ਕਾਸ਼ੀ ਵਿੱਚ ਆਉਣ ਵਾਲਿਆ ਤੈਨੂੰ ਲੱਖ ਲੱਖ ਸੀਸ ਨਿਵਾਵਾਂ, ਜੱਗ ਦੇ ਹਨੇਰੇ ਵਿੱਚ ਜੀ ਤੇਰਾ ਚੰਨ ਵਰਗਾ ਪਰਛਾਵਾਂ। ਸਤਿਗੁਰਾਂ ਤੋਂ ਤੇ ਆਓ, ਚੰਨ ਸਿੰਘ ਸਫਰੀ ਜੀ ਨੇ ਆਪਣੀਆਂ ਕਵਿਤਾ ਦੇ ਮਾਧਿਅਮ ਦੇ ਨਾਲ ਗੁਰੂ ਜੀ ਪਾਤਸ਼ਾਹ ਇੰਨੇ ਸਥਾਨਾਂ ਦੀ ਸੰਤ ਸਰਵਨਦਾਸ ਮੋਡਲ ਸਕੂਲ ਹਦੀਆਬਾਦ, ਸ਼੍ਰੀ ਰਵਿਦਾਸ ਮੰਦਰ ਹਦੀਆਬਾਦ, ਸੰਤ ਸਰਵਨਦਾਸ ਚੈਰੀਟੇਬਲ ਹਸਪੀਟਲ ਕਠਾਰ, ਸੰਤ ਸਰਵਨਦਾਸ ਆਈ ਹਸਪੀਟਲ ਤੇਰਾ ਸੱਖਣ ਬੱਲਾਂ ਐਡੀ ਵੱਡੀ ਸੰਸਥਾ ਦੇ ਚੇਅਰਮੈਨ ਸਤਿਗੁਰੂ ਨਿਰੰਜਨ ਦਾਸ ਜੀ ਮਹਾਰਾਜ ਐਡੇ ਵੱਡੇ ਪ੍ਰਬੰਧ ਕਰਦੇ ਨੇ। ਅਸੀਂ ਤਾਂ ਦੋ ਚਾਰ ਬੰਦਿਆਂ ਵਾਸਤੇ ਪ੍ਰਬੰਧ ਕਰਨ ਕਈ ਵਾਰ ਥੱਕ ਜਾਂਦੇ ਹਾਂ। ਇਸ ਕਰਕੇ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਬਹੁਤ ਵੱਡਾ ਪਰਉਪਕਾਰ ਕਰਕੇ ਗਏ, ਨਹੀਂ ਤਾਂ ਅੱਜ ਕਿੱਥੇ ਅਸੀਂ ਮੱਥਾ ਕਿੱਥੇ ਟੇਕਣਾ ਸੀ ਜਾ ਕੇ, ਜੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਸਥਾਨ ਮੰਦਿਰ ਦੀ ਖੋਜ ਨਾ ਕਰਵਾਉਂਦੇ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ। ਅੱਜ ਉਹਨਾਂ ਦੀ ਕਿਰਪਾ ਦੇ ਨਾਲ ਐਡਾ ਵੱਡਾ ਇਹ ਮਹਾਨ ਕੁੰਭ, ਐਡੀ ਵੱਡੀਆਂ ਲਾਈਨਾਂ ਦੇਖੋ। ਤੁਸੀਂ ਮਹਾਰਾਜ ਜੀ ਨੂੰ ਕਿੰਨਾ ਪ੍ਰੇਮ ਕਰਦੇ ਹੋ। ਮਹਾਰਾਜ ਜੀ ਤੁਹਾਡੇ ਵਿੱਚ ਆਏ ਨੇ, ਇਹ ਤਾਂ ਸੰਤਾਂ ਦੇ ਕੋਲ ਤਾਂ ਟਾਈਮ ਹੀ ਨਹੀਂ, ਬੜਾ ਮੁਸ਼ਕਲ ਹੁੰਦਾ ਟਾਈਮ ਕੱਢਣਾ, ਬੜਾ ਮੁਸ਼ਕਲ ਹੁੰਦਾ ਡੇਰਿਆਂ ਨੂੰ ਛੱਡ ਕੇ ਜਾਣਾ। ਮਹਾਰਾਜ ਜੀ ਰੋਜ਼, ਮੈਂ ਜਿੱਦਣ ਤੋਂ ਇੱਕ ਮਹੀਨਾ ਹੋ ਗਿਆ ਮਹਾਰਾਜ ਜੀ ਦੇ ਨਾਲ ਲਗਾਤਾਰ ਸੰਤ ਸਮਾਗਮਾਂ ਦੇ ਵਿੱਚ ਜਾਂਦੇ, ਬਹੁਤ ਸਾਰੇ ਐਸੇ ਬਜ਼ੁਰਗ ਬੈਠੇ ਨੇ, ਸੱਜਣ ਬੈਠੇ ਨੇ, ਜਿਨ੍ਹਾਂ ਨੂੰ ਸਾਰੇ ਸਮਾਗਮਾਂ ਦੇ ਇਸ ਇਲਾਕੇ ਦੇ ਵਿੱਚ ਜਿੱਦਣ ਦੇ ਮਹਾਰਾਜ ਜੀ ਆਉਂਦੇ ਸਾਰੇ ਸਮਾਗਮਾਂ ਦੇ ਵਿੱਚ ਬੈਠਦੇ ਆ ਕੇ ਹਾਜ਼ਰੀਆਂ ਲਵਾਉਂਦੇ। ਤੁਸੀਂ ਭਾਗਾਂ ਵਾਲੇ ਹੋ, ਬਹੁਤ ਭਾਗਾਂ ਵਾਲੇ ਹੋ। ਬਾਰ ਬਾਰ ਸਤਿਗੁਰਾਂ ਦੇ ਚਰਨ ਪਰਸਣ ਦਾ ਸਤਿਗੁਰੂ ਨਿਰੰਜਨ ਦਾਸ ਜੀ ਦਰਜੀ ਨਿਸ਼ਾਨੀ, ਸਰਵਣ ਦਾਸ ਸੁਆਮੀ ਸਾਨੂੰ ਦੇ ਗਏ ਅਮਰ ਨਿਸ਼ਾਨੀ। ਗੁਰੂ ਰਵਿਦਾਸ ਦੀ ਕੁਟੀਆ, ਗੁਰੂ ਰਵਿਦਾਸ ਦੀ ਕੁਟੀਆ ਦੇ ਥੱਲੇ, ਉਹ ਝੰਡੇ ਦੇ ਥੱਲੇ ਇਕੱਠੇ ਹੋਣ ਦਾ ਸੰਦੇਸ਼ ਦਿੱਤਾ, ਸਾਰਿਆਂ ਨੂੰ ਜੁੜਨ ਦਾ ਸੰਦੇਸ਼ ਦਿੱਤਾ ਕਿ ਆਓ ਜੋ ਗੁਰੂ ਜੀ ਕਹਿ ਗਏ, ਜੋ ਗੁਰੂ ਜੀ ਸੰਤਾਂ ਦੇ ਦਰਸ਼ਨ ਕਰ ਰਹੇ ਹੋ, ਸੰਤਾਂ ਦੀ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰ ਰਹੇ ਹੋ, ਭਾਗਾਂ ਵਾਲੇ ਹੋ। ਜੋ ਇਸ ਸਮਾਗਮ ਦਾ ਤੁਸੀਂ ਲਾਹਾ, ਤੁਸੀਂ ਦਾਨ ਪੁੰਨ ਕਰੋਗੇ, ਇਹ
ਜਿਹੜਾ ਵੀਡੀਓ ਬਣਾਉਂਦਾ ਉਹਨੂੰ ਪਾਣੀ ਦਾ ਖਿਲਾ ਦੇ।
ਵਿੱਚ ਦਾਨ ਕਰ ਰਹੇ ਆ, ਭੇਟਾ ਕਰ ਰਹੇ ਆ, ਮੱਥਾ ਟੇਕ ਰਹੇ ਆ, ਇਹ ਸਾਰਾ ਤੁਹਾਡੇ ਜਨਮਾਂ ਜਨਮਾਂ ਦੀਆਂ ਵਧੀਆ। ਔਰ ਮਹਾਰਾਜ ਜੀ ਕਹਿੰਦੇ ਜਿਹੜੇ ਤੁਹਾਡੇ ਬੱਚੇ ਵੀ ਹੋਣਗੇ ਉਹ ਵੀ ਮੰਮੀ ਡੈਡੀ ਨੂੰ ਆਪਣੇ ਘਰ ਜਾ ਕੇ ਸਵਾਮੀ ਸਰਵਣ ਦਾਸ ਮਹਾਰਾਜ।